ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਆਪੋ ਆਪਣੇ ਘਰ ਪਰਿਵਾਰ ਵਿੱਚ ਠੀਕ ਹੋਵੋਗੇ। ਦੋਸਤੋ, ਮੈਂ ਆਪਣੇ YouTube ਤੇ ਸਬਸਕ੍ਰਾਈਬਰ ਮੇਰੇ 700 ਦੇ ਕਰੀਬ ਹੋ ਗਏ ਆ ਤੇ ਮੈਂ ਕੋਸ਼ਿਸ਼ ਕਰ ਰਿਹਾ ਸੀ live ਕਰਨ ਵਾਸਤੇ, ਪਰ live ਦੀ ਮੈਨੂੰ ਪੂਰੀ ਜਿਹੜੀ ਹੈਗੀ ਐਕਟੀਵੇਸ਼ਨ ਜਿਹੜੀ ਹੈਗੀ ਮੈਂ ਦੇਖੀ ਹੈ, ਇਹਦੇ ਤੇ live ਹੀ ਹੋ ਸਕਦਾ, ਨਾਲ ਆਪਾਂ ਕਿਸੇ ਨੂੰ ਸ਼ਾਇਦ ਜੋੜ ਨਹੀਂ ਸਕਦੇ ਤੇ ਇਹ live ਆਪਾਂ ਫੇਸ ਸਕਦੇ ਹਾਂ ਤੇ ਉਹਦੇ ਤੇ ਆਪਾਂ ਚਲਾ ਸਕਦੇ ਹਾਂ, ਜਿਸ ਤਰ੍ਹਾਂ ਕਿ ਆਹ ਵਾਲਾ live ਹੋ ਗਿਆ। ਤੇ ਹਾਂਜੀ ਦੋਸਤੋ, ਕੀ ਹਾਲ ਚਾਲ ਆ ਦੋਸਤੋ? ਪੰਜਾਬ ਦੇ ਜਿਹੜੇ ਹਾਲਾਤ ਆ, ਦਿਨੋਂ ਦਿਨ ਖਰਾਬ ਹੁੰਦੇ ਜਾ ਰਹੇ ਆ। ਸ਼੍ਰੋਮਣੀ ਅਕਾਲੀ ਦਲ ਵੱਲੋਂ ਭਰਤੀ ਕੀਤੀ ਜਾ ਚੁੱਕੀ ਆ, ਭਰਤੀ ਕਰਕੇ ਮੁਕੰਮਲ ਸਾਰੀ ਕਰ ਲਈ ਗਈ ਆ। ਹੁਣ ਇੱਕ ਲੋਕਾਂ ਦੇ ਵਿੱਚ ਮਤਲਬ ਗੁੱਸਾ ਪੈਦਾ ਕਰਨ ਦੀ ਖਾਤਰ ਇੱਕ ਸ਼੍ਰੋਮਣੀ ਅਕਾਲੀ ਦਲ ਦੀ ਪਰਚੀ ਪ੍ਰਿੰਟ ਕਰਾ ਕੇ, ਪਰ ਉਹਦੇ ਵਿੱਚ ਇਕੱਲਾ ਅਕਾਲੀ ਦਲ ਲਿਖਿਆ ਹੋਇਆ, ਉਹ ਕਰਕੇ ਲੋਕਾਂ ਦੇ ਵਿੱਚ ਇਹ ਚੀਜ਼ ਫੈਲਾਈ ਜਾ ਰਹੀ ਹੈ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਉਹ ਭਰਤੀ ਦੁਬਾਰਾ ਕੀਤੀ ਜਾ ਰਹੀ ਹੈ। ਪਰ ਦੋਸਤੋ, ਏਦਾਂ ਨਹੀਂ ਹੁੰਦਾ ਵੀ ਕੋਈ ਵੀ ਪਾਰਟੀ ਇੱਕ ਦੇ ਨਾਂ ਤੇ ਇੱਕ ਤੇ ਰਜਿਸਟ੍ਰੇਸ਼ਨ ਹੁੰਦੀ ਹੈ, ਦੂਜੀ ਭਰਤੀ ਕੋਈ ਵੀ ਐਵੇਂ ਨਹੀਂ ਕਰ ਸਕਦਾ। ਜੇ ਦੂਜੀ ਭਰਤੀ ਕਰਨੀ ਹੈ, ਤੁਹਾਨੂੰ ਉਹਨੂੰ ਰਜਿਸਟਰ ਕਰਾਉਣਾ ਪਏਗਾ। ਰਜਿਸਟਰ ਕਰਾ ਕੇ ਤੁਸੀਂ ਫੇਰ ਹੀ, ਕਿਉਂਕਿ ਇੱਕ ਪਾਰਟੀ ਦਾ ਨਾਮ ਇੱਕ ਪਾਰਟੀ ਨੂੰ ਹੀ ਸਾਈਨ ਮਿਲਦਾ ਹੈ, ਦੂਜੀ ਪਾਰਟੀ ਨੂੰ ਨਹੀਂ ਮਿਲਦਾ। ਦੂਜੀ ਪਾਰਟੀ ਕੋਈ ਵੀ ਹੈ ਤਾਂ ਉਹ ਪਾਰਟੀ ਡਿਫਰੈਂਟ ਨੇਮ ਹੋਏਗਾ, ਉਹ ਸੇਮ ਨੇਮ ਨਹੀਂ ਹੁੰਦਾ। ਤੇ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਖਾਤਰ ਲੋਕਾਂ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਹੈ। ਪਰ ਸੁਖਬੀਰ ਸਿੰਘ ਬਾਦਲ, ਜੋ ਕਿ ਇੱਕ ਨਿਧੜਕ ਤੇ ਬਹੁਤ ਹੀ ਵਧੀਆ ਇਨਸਾਨ ਹੈ, ਜੋ ਕਿ ਇੱਕ ਬੜੀ ਸ਼ਾਂਤੀਪੂਰਵਕ ਆਪਦੇ ਤਰੀਕੇ ਨਾਲ ਆਪਣਾ ਕੰਮਕਾਰ ਨੂੰ ਅੰਜਾਮ ਦੇ ਰਹੇ ਨੇ, ਲੋਕਾਂ ਦੀਆਂ ਗੱਲਾਂ ਤੋਂ ਬਿਲਕੁਲ ਹਟ ਕੇ ਕੋਈ ਵੀ ਕਿਸੇ ਵਿਰੋਧੀ ਧਿਰ ਦਾ ਨਾ ਤਾਂ ਵਿਰੋਧ ਕਰ ਰਹੇ ਤੇ ਨਾ ਹੀ ਕਿਸੇ ਨੂੰ ਜਵਾਬ ਦੇਣਾ ਮੁਨਾਸਬ ਸਮਝਦੇ ਆ, ਕਿਉਂਕਿ ਉਹ ਇੱਕ ਚੰਗੇ ਇਨਸਾਨ ਹੈ, ਚੰਗੇ ਇਨਸਾਨ ਦੇ ਨਾਲ ਨਾਲ ਸੂਝਵਾਨ ਇਨਸਾਨ ਵੀ ਹੈ। ਤੇ ਦੋਸਤੋ, ਮੈਂ ਸਾਰੇ ਜਿੰਨੇ ਵੀ ਮੇਰੇ ਸਰੋਤੇ ਜੁੜੇ ਹੋਏ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ VOTING ਹੋ ਚੁੱਕੀ ਹੈ, ਮੈਂਬਰਸ਼ਿਪ ਹੋ ਚੁੱਕੀ ਹੈ। ਜੇ ਕੋਈ ਤੁਹਾਡੇ ਕੋਲੇ ਆਉਂਦਾ ਜਾਂਦਾ ਹੈ ਤੇ ਉਹਨੂੰ ਕਹੋ ਜੀ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣ ਚੁੱਕੇ ਹਾਂ, ਅਸੀਂ ਪਰਚੀ ਕਟਾ ਲਈ ਹੈ, ਤੁਸੀਂ ਦੱਸੋ ਕਿੱਥੋਂ ਆਏ ਹੋ? ਤੁਸੀਂ ਕਿਸੇ ਹੋਰ ਪਾਰਟੀ ਨਾਲ ਜੁੜਨਾ ਚਾਹੁੰਦੇ ਹੋ ਤਾਂ ਤੁਹਾਡੀ ਆਪਣੀ ਇੱਛਾ ਹੈ। ਪਰ ਜਿਹੜੇ ਸ਼੍ਰੋਮਣੀ ਅਕਾਲੀ ਦੇ ਵਰਕਰ ਹੈ ਜਾਂ ਜੁਝਾਰੂ ਯੋਧੇ ਹੈ, ਜੋ ਵੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੇ ਹੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਹੀ ਰਹਿਣਗੇ। ਜੇ ਕੋਈ ਤੁਹਾਡੇ ਕੋਲੇ ਆਉਂਦਾ ਹੈ ਤੇ ਉਹਨੂੰ ਕੁਐਸਚਨ ਜ਼ਰੂਰ ਕਰੋ, ਉਹਨੂੰ ਪੁੱਛੋ ਜ਼ਰੂਰ ਵੀ ਤੂੰ ਪਰਚੀ ਲੈ ਕੇ ਕਿੱਥੋਂ ਆ ਗਿਆ ਬਾਈ, ਕਿਉਂਕਿ ਲੋਕਾਂ ਦੇ ਵਿੱਚ ਭਰਮ ਭਾਵ ਫੈਲਾਉਣ ਦੀ ਖਾਤਰ ਕੁਝ ਤਿੰਨ ਚਾਰ ਜਿਹੜੇ ਹੈਗੇ ਸੱਤ ਮੈਂਬਰੀ ਕਮੇਟੀ ਦੇ, ਜਿਹੜੀ ਨਿਗਰਾਨ ਕਮੇਟੀ ਲਗਾਈ ਗਈ ਸੀ, ਉਹਦੇ ਮੈਂਬਰ ਨੇ, ਉਹ ਹੀ ਲੋਕਾਂ ਨੂੰ ਗੁੰਮਰਾਹ ਕਰਦੇ ਤੇ ਲੋਕਾਂ ਦੇ ਵਿੱਚ ਜਾ ਜਾ ਕੇ ਲੋਕਾਂ ਨੂੰ ਪੁੱਠੀਆਂ ਸਿੱਧੀਆਂ ਮੱਤਾਂ ਦੇਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਵੀ ਉਹਨਾਂ ਨੂੰ ਵੀ ਹਜੇ ਰੋਕਿਆ ਗਿਆ ਇਸ ਗੱਲ ਤੋਂ, ਪਰ ਫਿਰ ਵੀ ਲੋਕਾਂ ਦੇ ਵਿੱਚ ਭਰਮ ਭੁਲੇਖਾ ਪੈਦਾ ਕਰਨ ਲਈ ਕੀਤੇ ਜਾ ਰਹੇ ਨੇ। ਤੇ ਦੋਸਤੋ, ਇਹੀ ਮੇਰੀ ਬੇਨਤੀ ਜ਼ਰੂਰੀ ਹੈ, ਤੁਸੀਂ ਜੇ ਮੇਰੀ ਗੱਲ ਚੰਗੀ ਲੱਗੀ ਤਾਂ ਇਹਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਕਿਉਂਕਿ live ਮੈਂ ਕਰਨ ਦੀ ਇੱਕ ਟਰਾਇਲ ਕੀਤਾ ਹੈ। ਅੱਗੇ ਤੋਂ ਜੇ ਇਹਦੇ ਤੇ ਅੱਛਾ ਰਿਸਪਾਂਸ ਮਿਲੇਗਾ ਤਾਂ ਮੈਂ live ਕਰਕੇ ਤੁਹਾਡੇ ਸਾਰਿਆਂ ਦੇ ਨਾਲ ਜੁੜਾਂਗੇ। ਤੇ ਕਿਉਂਕਿ ਮੈਂ ਤੇ ਦਿਲਬਾਗ ਸਿੰਘ ਵਿਰਕ ਅਸੀਂ ਰੋਜ਼ live ਹੋ ਕੇ ਕਿਸੇ ਨਾ ਕਿਸੇ ਦੇ ਮੁੱਦੇ ਤੇ ਡਿਸਕਸ ਕਰਦੇ ਹਾਂ, ਉਹੀ ਡਿਸਕਸ ਅਸੀਂ ਇਹਦੇ ਤੇ live ਕਰਾਂਗੇ ਤਾਂ ਜੋ ਤੁਹਾਡੇ ਨਾਲ ਵੀ ਗੱਲਬਾਤ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।